ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸੇ ਜ਼ਿਲ੍ਹੇ ਹਰਿਆਣੇ ਤੋਂ ਪਿੰਡ ਫੱਗੂ ਤੋਂ ਸੰਗਤਾਂ ਅ, ਰਸਦ ਪਾਣੀ ਹੜ੍ਹ ਪੀੜਤਾਂ ਵਾਸਤੇ ਲੈ ਕੇ ਆਈਆਂ ਸੀ। ਅਸੀਂ ਇੱਥੇ ਆ ਕੇ ਜੋ ਦੇਖਿਆ, ਅਜਨਾਲੇ 'ਚ ਖਲੋਤੇ ਹਾਂ ਅਸੀਂ। ਇੱਥੇ ਪਿੰਡ ਹੈ ਜਸਰਵਾਲ ਜਾਂ ਨੇਪਾਲਪੁਰ ਹੈ ਜਾਂ ਇੱਧਰ ਕਰਮ ਸਿੰਘ ਛਿੰਨਾ ਪਿੰਡ ਹੈ। ਇਹ ਸਾਰੇ ਪਿੰਡਾਂ ਦੇ ਵਿੱਚ ਜਿੰਨੀ ਕੁ ਲੋੜ ਸੀ, ਤਕਰੀਬਨ ਰਾਸ਼ਨ ਪਾਣੀ ਜਿਹੜਾ ਉਹ ਜਾ ਚੁੱਕਿਆ ਹੈ। ਹੋਰ ਵੀ ਬੇਨਤੀ ਹੈ, ਜਿਹੜੇ ਤੁਸੀਂ ਵੀਰ ਭਰਾ ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਹੋ, ਜਿਵੇਂ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਉਧਰਲੇ ਪਾਸੇ ਉਹ ਅਜਨਾਲਾ ਰੋਡ ਹੈ ਤੇ ਉੱਥੇ ਆ ਕੇ ਜਿਹੜੇ ਸਾਧਨ ਬਾਕੀ ਰੁਕ ਜਾਂਦੇ ਆ, ਤੇ ਆਹ ਕਰਮ ਸਿੰਘ ਛਿੰਨੇ ਪਿੰਡ ਪਿੰਡ ਵਿੱਚ ਦੀ ਹੋ ਕੇ ਇਧਰਲੇ ਪਾਸੇ ਦੀ ਇਹ ਆਹ ਸੜਕ ਦੇ ਉੱਤੇ ਅਸੀਂ ਖਲੋਤੇ ਆ। ਸਾਡੇ ਵੇਖਦੇ ਵੇਖਦੇ ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਗਿਆ ਤੇ ਇਹ ਵਧਣ ਵੀ ਲੱਗ ਗਿਆ ਤੇ ਇਹ ਬਹੁਤ ਵੱਡੀ ਲੋੜ ਹੈ। ਇੱਧਰ ਸਾਰਾ ਪਿੰਡ ਤਕਰੀਬਨ ਇੱਥੋਂ ਹੀ ਦੱਸ ਰਿਹਾ ਵੀ ਹਜ਼ਾਰ ਗਿਆਰਾਂ ਸੌ ਪਿੰਡ ਇੱਧਰਲੇ ਪਾਸੇ ਇੱਧਰੋਂ ਅਜਨਾਲੇ ਤੋਂ ਲੈ ਕੇ ਸਾਰਾ ਉਹ ਜਿਹੜਾ ਡੁੱਬਿਆ ਹੋਇਆ ਹੈ। ਤਕਰੀਬਨ ਇੱਥੇ ਅਸੀਂ ਖੜੇ ਹਾਂ, ਇਹ ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈ ਤੇ ਜੇ ਆਪਾਂ ਖੇਤਾਂ ਵਾਲੇ ਪਾਸੇ ਵੇਖੀਏ ਤੇ ਦਸ ਦਸ ਫੁੱਟ ਪਾਣੀ ਹੈ, ਪੰਦਰਾਂ ਪੰਦਰਾਂ ਫੁੱਟ ਪਾਣੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜ਼ਰੂਰ ਵੱਧ ਚੜ੍ਹ ਕੇ ਸਹਿਯੋਗ ਕਰੋ। ਆਪਾਂ ਰਲ ਮਿਲ ਕੇ ਸਾਰੇ ਹੜ੍ਹ ਪੀੜਤਾਂ ਵਾਸਤੇ ਜਿਹੜਾ ਸਹਿਯੋਗ ਕਰੀਏ। ਸਾਰੇ ਨਗਰ ਵਾਸੀਆਂ ਦਾ, ਸਾਰੀ ਸੰਗਤ ਦਾ ਬਹੁਤ ਧੰਨਵਾਦ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਕੇ ਆਓ ਬਾਕੀ।
ਜਸ਼ਨ ਨਹੀਂ ਲੈ, ਉਹ ਫੋਨ ਮੈਨੂੰ ਫੜਾ ਦੇ, ਲੈ ਆ, ਬਣਾ ਵੀਡੀਓ ਕੁਲਦੀਪ ਵਾਲਾ ਹੀ।
ਹਾਂਜੀ, ਜਾਂਦਾ ਵੀ ਦਿਖਾ।
ਬੜਾ ਸਪੀਡ ਨਾਲ ਉਹ ਧੱਕਾ ਲਾਉਂਦਾ।
ਬਾਈ।
ਸਾਰਾ ਗੁਰਦੁਆਰੇ ਉੱਥੇ ਜਾਣਾ, ਉੱਥੇ ਜਾ ਕੇ ਵੰਡਣਾ ਵੀ ਉੱਥੇ ਮੈਂ ਕਰਤਾ ਬਾਬਿਆਂ ਨੂੰ।
ਗੁਰਦੁਆਰੇ ਜਾਣਾ ਬਾਈ ਓਏ। ਚਲੋ ਚਲੋ ਬਈ ਚਲੋ,
ਫੜੋ ਫੜੋ।
ਚੱਲਣਾ।
ਆਜੋ ਆਜੋ ਬਾਈ ਯਾਰ। ਬਾਬਾ ਜੀ, ਇੱਕ ਹੋਰ ਰੱਖੋ ਇੱਧਰ ਨਿੱਕਾ। ਆਇਆ ਆਇਆ
ਬਾਊ ਜੀ।
ਇੰਨਾ ਕਿਵੇਂ ਟਿਕੂਗਾ?
ਇਹ ਤਾਂ ਇਹ ਇਹ ਜਿਹੜੇ ਦੋ ਇਕੱਠੇ ਲੈ ਕੇ ਜਾਂਦੇ, ਇੱਕ ਪਾਸੇ ਜਾਣਗੇ।
ਹਾਂਜੀ।
ਖੜਦੇ ਕਰੇ ਕਰੇ ਦਰਿਆ 'ਚ ਖੜੇ ਆ। ਕਿਵੇਂ ਆਉਂਦਾ ਚੱਕਦਾ ਯਾਰ। ਓਏ ਠੀਕ ਹੈ ਠੀਕ ਹੈ। ਬਾਕੀ ਉਹਦੇ ਸਰਪੰਚ ਨੇ ਸਰਪੰਚ ਇੱਕ ਥਾਂ ਇਕੱਠਾ ਕਰੀ ਜਾਂਦਾ, ਉੱਥੇ ਲੈ ਜਾਓ ਬਾਈ, ਇਹ ਇਮਾਨਦਾਰਾਂ ਤੋਂ ਬਾਕੀ ਤੁਹਾਡੀ ਮਰਜ਼ੀ ਹੈ ਭਾਈ।
ਕੁਲਦੀਪ,
ਅੱਧੇ ਮਸਲੇ ਖਰਾਬ ਹੈ।
ਫੋਨ ਵਾਟਰਪ੍ਰੂਫ ਹੈ? ਫੋਨ ਵਾਟਰਪ੍ਰੂਫ ਹੈ?
ਓਏ ਯਾਰ, ਬਾਹਰ ਲੈ ਕੇ ਤਾਂ ਕਿਸੇ ਦੇ ਓਏ ਹੈ ਹੀ ਨਹੀਂ ਕੋਈ ਇੱਥੇ। ਓਏ ਤਾਂ ਹਵਾ ਨਾ ਆਇਆ, ਉਹ ਨਹੀਂ ਹੋਏ ਨਾ।
ਹਵਾ ਨਾਲ ਕਾਹਨੂੰ ਆ, ਸੋਟੀ ਨਹੀਂ ਖੜਦੀ ਪਾਣੀ ਚ, ਹਵਾ ਨਾਲ ਤੇ ਪਾਣੀ।
ਵੇਖੀ, ਉਹ ਪਿੰਡ ਵਾਲੇ ਇੰਨੇ ਬੰਦੇ ਸੀ, ਨਾਲ ਨਹੀਂ ਆਏ।
ਆ ਜਾਂਦੇ ਨੇ ਫੇਰ ਕਈ ਤਰਨਾ ਨੇ ਤਾਂ ਦਸ ਬੰਦੇ ਹਣ ਕਰ।